ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਗਾਇਸ। ਤੇ ਆਪਾਂ ਆਏ ਹਾਂ ਕੁਲਬੀਰ ਦੇ ਸਕੂਲੇ ਤੇ ਥਰਸਡੇ ਸੀ ਕੁਲਬੀਰ ਦੀ ਪੇਰੈਂਟਸ ਮੀਟਿੰਗ, ਜਿਹੜੀ ਕਿ ਸਾਡੇ ਤੋਂ ਜਾਇਆ ਨਹੀਂ ਗਿਆ। ਥਰਸਡੇ ਨੂੰ ਉਹਦੇ ਰੋਲ ਨੰਬਰ ਸਲਿੱਪ ਮਿਲਣੀ ਸੀ, ਡੇਟ ਸ਼ੀਟ ਮਿਲਣੀ ਸੀ ਹਨਾ। ਤੇ ਅੱਜ ਆਪਾਂ ਲੈਣ ਆਏ ਹਾਂ ਤੇ ਚਲੋ ਕੁਲਬੀਰ ਦੇ ਸਕੂਲ ਚੱਲਦੇ ਹਾਂ।
ਹਾਂਜੀ, ਬਹੁਤ ਦਿਨਾਂ ਬਾਅਦ ਕੁਲਵੀਰ ਨੂੰ ਲੈਣ ਆਏ ਆ ਤੇ ਅੱਜ ਵੇਖਦੇ ਆ ਕਿੰਨਾ ਕੁ ਸਾਨੂੰ ਵੇਖ ਕੇ ਖੁਸ਼ ਹੁੰਦਾ ਵਾ ਹਨਾ।
ਹਾਂ, ਠੀਕ ਹੈ, ਉਹ ਖਰਚਾ ਵੀ ਕਰਾਊਗਾ ਸਾਡਾ।
ਤੇ ਇਹਦਾ ਲਵਾਊਗਾ ਜੇ ਚਾਰ ਪੰਜ ਸੌ ਰੁਪਈਆ। ਪੀਜ਼ੇ ਪੀਜ਼ੇ ਤੋਂ ਘੱਟ ਦਾ ਕੁਲਵੀਰ।
ਆਹੋ, ਪੀਜ਼ਾ ਪਤਾ ਨਹੀਂ ਕੀ ਆ ਪੀਜ਼ੇ ਦੇ ਵਿੱਚ, ਖਾਂਦਾ ਹੀ ਪੀਜ਼ਾ, ਹੋਰ ਕੁਛ ਖਾਂਦਾ।
ਕੁਲਵੀਰ ਘਰੇ ਪੀਜ਼ੇ ਤੋਂ ਘੱਟ ਕੁਲਵੀਰ ਘਰੇ ਵੀ ਨਹੀਂ ਵੜਦਾ।
ਸਹੀ ਗੱਲ ਆ।
ਠੀਕ ਆ,
ਚਲੋ ਹੁਣ ਆਪਾਂ ਕੁਲਬੀਰ ਦੇ ਸਕੂਲ ਚੱਲਦੇ ਹਾਂ।
ਤੇ ਨਾਲ ਮੈਨੂੰ ਵੀ ਖਵਾਉਣਾ ਪੈਣਾ ਇਹਨੂੰ ਪੀਜ਼ਾ ਜਾਂ ਬਰਗਰ ਬੁਰਗਰ
ਹੂੰ, ਖਵਾ ਦੂੰਗੀ। ਚੱਲ ਠੀਕ ਹੈ,
ਕਿ ਕੁਲਚੇ ਨਹੀਂ ਸਰੂਗਾ। ਮੈਨੂੰ ਤਾਂ ਕੁਲਚੇ ਖਵਾਉਂਦੀ ਹੁੰਦੀ ਇਹ।
ਜਿਹੜਾ ਕੁਝ ਜੀ ਕੀਤਾ ਖਾ ਲਿਓ।
ਚਲੋ
ਇਹ ਕੁਲਬੀਰ ਦੇ ਸਕੂਲੋਂ ਲੈ ਆਈਏ ਨਾ, ਫੇਰ ਕਰਦੇ ਹਾਂ।
ਠੀਕ।
ਆ ਗਿਆ ਕੁਲਬੀਰ ਦਾ ਸਿਲੇਬਸ।
ਹਾਂ,
ਰੋਲ ਨੰਬਰ ਸਿਕਿਉਰਿਟੀ ਰੀਜਨ ਦੇ ਕਰਕੇ ਅਸੀਂ ਲਕੋ ਲਿਆ ਵਾ ਹਨਾ। ਆ ਸਲਿੱਪ ਆ ਤੇ ਮਿਲ ਗਿਆ ਕੁਲਬੀਰ ਦਾ ਰੋਲ ਨੰਬਰ ਵੀ ਤੇ ਸਲਿੱਪ ਵੀ। ਆ ਲੈ, ਆ ਲੈ ਲਾ ਤੂੰ।
ਅੱਛਾ,
ਤੇ ਆ ਸਿਲੇਬਸ ਵੀ ਦੱਸਤਾ ਉਹਨਾਂ ਨੇ ਕਿਹੜਾ ਕਿਹੜਾ ਰਿਵੀਜ਼ਨ ਕਰਾਉਣੀ ਆ। ਦੇਖੋ, ਫੁੱਲ ਸਿਲੇਬਸ ਆ ਇਹਦੇ ਉੱਤੇ। ਇਹ ਅੱਜ ਤੋਂ ਤਿਆਰੀ, ਬਾਰਾਂ ਤਰੀਕ ਨੂੰ ਐਗਜ਼ਾਮ ਆ।
ਹਾਂ
ਇਹ ਤੇਰੇ ਕੰਮ ਦੀ ਚੀਜ਼ ਨਹੀਂ।
ਕੁਲਵੀਰ ਤੂੰ ਦੱਸ ਕੀ ਹੈ ਇਹ?
ਪਾਪਾ ਨੂੰ ਦਿਖਾ।
ਇਹ ਖਾਂਦਾ ਹੀ ਨਹੀਂ ਇਹਨੂੰ। ਆ
ਠੀਕ ਆ, ਲੱਗ ਗਿਆ ਪਤਾ ਮੈਨੂੰ। ਚਲੋ ਚੱਲ ਗਏ।
ਗਾਇਸ, ਕੁਲਬੀਰ ਸਾਨੂੰ ਨਾਲ ਲੈ ਕੇ ਆਉਣਾ ਪੈਂਦਾ ਵਾ, ਬਹੁਤ ਜ਼ਿਆਦਾ ਮਹਿੰਗਾ ਹਨਾ, ਤਾਂ ਹੀ ਇਹਨੂੰ ਸਕੂਲੋਂ ਨਹੀਂ ਲੈਣ ਆਉਂਦੇ। ਨਹੀਂ, ਜਰਾਬਾਂ ਨੀ ਲਾਉਣੀਆਂ ਨੀ।
ਹੂੰ
ਤੇ ਕੁਲਬੀਰ ਕੀ ਖਾਣਾ ਆ ਵਾ?
ਪੀਜ਼ਾ।
ਇਹ ਹੁਣ ਕਹਿੰਦਾ ਮੈਨੂੰ ਪੀਜ਼ਾ। ਸਾਨੂੰ ਪਹਿਲੇ ਪਤਾ ਸੀ ਇਹਨੇ ਸਾਡਾ ਖਰਚਾ ਕਰਾਉਣਾ ਵਾ ਹਨਾ, ਤੇ ਅਸੀਂ ਤਾਂ ਹੀ ਇਹਨੂੰ ਸਕੂਲੋਂ ਲੈਣ ਨਹੀਂ ਆਉਂਦੇ।
ਹਾਂ,
ਹੁਣ ਇਹ ਵੇਲਾ ਸਿੱਧਾ ਪੀਜ਼ਾ ਸ਼ਾਪ ਤੇ ਆ ਗਿਆ, ਕਹਿੰਦਾ ਮੈਨੂੰ ਓਰੀਓ ਸ਼ੇਕ ਪਿਆਓ, ਮੈਨੂੰ ਪੀਜ਼ਾ ਖਵਾਓ।
ਮੈਂ ਉੱਥੇ ਬਹਿਣਾ, ਇੱਥੇ ਨਹੀਂ ਬਹਿਣਾ।
ਕਿੱਥੇ ਬਹਿਣਾ?
ਉੱਥੇ।
ਰੈਸਟੋਰੈਂਟ ਦਿਖਾਵਾਂਗਾ ਇਸ ਤੁਹਾਨੂੰ ਵਧੀਆ ਸੋਹਣਾ।
ਜਦੋਂ ਕਿਤੇ ਕੱਢਿਆ ਕੋਈ ਨਾ ਕੱਢ ਲਾ ਗੇੜਾ, ਜਰਾਬਾਂ ਜੀ ਕੱਢ ਲਾ ਕੋਈ ਨਾ।
ਵਾਹ, ਤੂੰ ਜਰਾਬਾਂ 'ਚ ਹੀ ਗੇੜਾ ਕੱਢ ਲਾ ਹਨਾ।
ਬੈਗ ਨਾ ਭਈ ਅੱਜ ਨਹੀਂ ਕਰਨੀ
ਚਲੋ ਹੁਣ ਕੁਲਵੀਰ ਦੇ ਪੀਜ਼ੇ ਦੀ ਕਾ ਹੋ ਰਹੀ ਆ ਵੇਟ, ਵੇਟ ਹੋ ਰਹੀ ਆ, ਕਦੋਂ ਪੀਜ਼ਾ ਆਊਗਾ, ਕੁਲਵੀਰ ਕਦੋਂ ਖਾਊਗਾ।
ਐ ਤਿਆਰੀ ਤਿਆਰੀ ਤੇ ਵੇੜ ਇੱਕੋ ਗੱਲ ਆ, ਤਿਆਰੀ ਵੀ ਤੇ ਸਾਰਾ ਕੁਝ ਉਹਨਾਂ ਨੇ ਕਰਨਾ।
ਆਹੀ ਤਾਂ ਗੱਲ।
ਹਾਂ
ਦੇਖੋ ਗਾਇਸ, ਕੁਲਵੀਰ ਕਿੱਥੇ ਬੈਠਾ ਵਾ, ਕੁਲਵੀਰ ਨੂੰ ਵੇਖਣਾ
ਲੈ ਬਈ ਕੁਲਵੀਰ ਹੁਣ ਕੁਲਵੀਰ ਹੁਣ ਖਾਣ ਲੱਗਾ ਪੀਜ਼ਾ।
ਟੇਬਲ ਤੇ ਇਹ ਛੱਡ, ਮੈਂ ਟੇਬਲ ਅੱਗੇ ਚੇਅਰ ਅੱਗੇ ਕਰ ਦਿੰਦੀ ਹਾਂ, ਟੇਬਲ ਮੁਸ਼ਕਲ ਆ ਜਾਂਦਾ। ਇਹ ਆ ਲੈ ਖਾਓ। ਆ ਗਿਆ ਜੀ ਕੁਲਵੀਰ ਦਾ ਆਰਡਰ। ਕੁਲਵੀਰ ਹੁਣ ਖਾਣ ਲੱਗਾ ਪੀਜ਼ਾ।
ਦੇਖੋ ਦਿਖਾ ਦਿੰਦੇ ਪੀਜ਼ਾ ਵੀ ਲੋਕ ਖਾਣਾ ਤਾਂ ਜਿਹਨੇ ਖਾ ਸਕਦੇ ਆ।
ਠੀਕ ਆ, ਲਿਆ ਉਹ ਫੜਾਇਓ, ਉਹ ਦਿਖਾਈ ਦਿਓ, ਮੈਂ ਪਾ ਕੇ ਦੇਵਾਂ ਕੁਲਵੀਰ ਨੂੰ ਉੱਤੇ ਉੱਪਰ। Thank you. ਲੈ ਮੈਂ ਪਾ ਕੇ ਦਿੰਦੀ।
ਮਿਰਚਾ।
ਨਹੀਂ, ਮਿਰਚ ਨਹੀਂ ਹੈਗੀ, ਉਹ ਆ ਮਿਰਚ, ਇਹ ਨਹੀਂ ਮਿਰਚੀ।
ਪਾਪਾ ਨੇ ਮੈਂ
ਕੁਲਵੀਰ ਕਿੰਨੇ ਟਾਈਮ ਬਾਅਦ ਪੀਜ਼ਾ ਖਾਣ ਲੱਗਾ ਇਹ ਦੱਸ। ਗਰਮ ਆ?
ਹੋਰ ਗਰਮ ਲੱਗ ਗਿਆ ਕੁਲਵੀਰ ਦੇ ਹੱਥ ਨੂੰ।
ਤੁਸੀਂ ਦੱਸਣਾ ਸੀ ਨਾ ਕੁਲਵੀਰ ਨੂੰ।
ਕੁਲਵੀਰ ਜਾਣ ਕੇ ਕਰਦਾ ਨਾ ਕੁਛ ਚੀਜ਼ਾਂ, ਜਾਣ ਕੇ ਵੀ ਕਰਦਾ।
ਹੈਂ, ਕੁਲਵੀਰ ਜਾਣ ਕੇ ਕਰਦਾ। ਠੀਕ ਆ,
ਨਹੀਂ ਕੁਲਵੀਰ, ਇਹ ਨਿਕਲ ਨਹੀਂ ਗਿਆ।
ਬੰਦ ਕੀਤੀਆਂ ਹੋਣਗੀਆਂ। ਮੈਂ ਵੇਖਾਂ ਮੈਂ ਵੇਖਾਂ ਓਏ
ਤੂੰ ਚੱਲ ਗਿਆ, ਚਾਹ ਦੀ ਕਰ
ਕੋਈ ਨਾ।
ਲਿਆ। ਹੁਣ ਮੈਂ ਖਵਾਉਣੀ ਆ, ਤੂੰ ਗੱਲ ਕਰ।
ਕੁਲਵੀਰ ਕਿੰਨੇ ਟਾਈਮ ਬਾਅਦ ਪੀਜ਼ਾ ਖਾਣ ਲੱਗਾ ਮੈਨੂੰ ਦੱਸ?
ਅੱਠ ਦਿਨ।
ਅੱਠ ਦਿਨ?
ਬਹੁਤ ਦਿਨ ਹੋ ਗਿਆ, ਬਹੁਤ ਨਹੀਂ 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 ਦੋ ਮਹੀਨੇ ਹੋ ਗਏ ਆਪਣੇ ਨੂੰ ਹੁਣ ਪੀਜ਼ਾ ਖਾਇਆ ਨਾ।
ਅੱਠ ਲੱਖ ਕੇ ਆਪ ਹੀ ਇਹੀ ਘੱਟ ਖਵਾਇਆ ਵਾ ਕਿਉਂਕਿ ਬਾਲਾ ਜ਼ਿਆਦਾ ਖਾਣ ਲੱਗ ਗਏ।
ਚਲੋ ਮੇਰਾ ਪੀਜ਼ਾ ਨਹੀਂ ਤੇਰੂਆ।
ਤੇ ਅੱਜ ਕੁਲਵੀਰ ਨੂੰ ਕਿਹਾ ਖਵਾ ਹੀ ਦਈਏ, ਚਲ ਕੋਈ ਨਾ ਹਨਾ, ਬਹੁਤ ਦਿਨ ਹੋ ਗਏ।
ਕੁਲਵੀਰ ਬਹੁਤ ਐਕਸਾਈਟਡ ਹੋਇਆ ਪਿਆ ਸੀ ਪੀਜ਼ਾ ਜਦੋਂ ਦਾ ਫਟਾਫਟ ਮੂੰਹ 'ਚ ਪਾਉਣ ਲਈ। ਮੈਂ ਕਿਹਾ ਚੱਲ ਠੰਡਾ ਕਰ ਕਰਕੇ ਖਵਾ ਦਿੰਦੇ ਆ।
ਠੀਕ ਆ।
ਚਲੋ ਗਾਇਸ, ਹੁਣ
ਜਿਹੜਾ ਕੁਲਵੀਰ ਦਾ ਪੀਜ਼ਾ ਵੱਧ ਗਿਆ ਉਹ ਸਾਰਾ ਮੈਂ ਖਾ ਲੈਣਾ ਵਾ। ਹੁਣ ਕੁਲਵੀਰ ਐ ਨਾ ਕਹਿ ਮੈਂ ਘਰੇ ਲੈ ਕੇ ਜਾਣਾ।
ਮੈਂ ਤੇਰੇ ਲੈ ਕੇ ਆਵਾਂ ਜਿਹੜਾ ਵਾਸਤੇ।
ਕੁਲਵੀਰ ਗਰਮਾ ਗਰਮਾ ਬੇਟਾ, ਮੈਂ ਖਵਾ ਦਿੰਦੀ ਗਰਮਾ। ਬਸ
ਛੋਟੇ ਛੋਟੇ ਪੀਸ ਕਿਉਂ ਖਿਲਾਉਂਦੇ ਆ?
ਛੋਟੇ ਛੋਟੇ ਪੀਸ ਕਹਿੰਦਾ ਠੰਡੇ ਠੰਡਾ ਠੰਡਾ ਵਾ, ਕਹਿੰਦਾ ਛੋਟੇ ਪੀਸ ਕਿਉਂ ਖਵਾਉਣੀ ਆ?
ਤੁਸੀਂ ਦੱਸੋ। ਬਸ ਕੇ ਦੱਸੋ ਹੋਰ ਹੈ।
ਬਸ ਬਸ। ਗਾਇਸ, ਅਸੀਂ ਆ ਗਏ ਫਾਈਨਲੀ ਘਰ। ਆ ਲਿਆ ਕੀਤੀ ਕੁਲਵੀਰ ਨੂੰ ਕੈਲਸ਼ੀਅਮ ਦੀ ਸ਼ੀਸ਼ੀ ਹੈ ਨਾ ਇਹ ਤਾਂ, ਕਿਉਂਕਿ ਕੁਲਵੀਰ ਨੂੰ ਨੇ ਮਾਰ ਪੈ ਕੇ ਹਟਿਆ ਸੀ ਇੱਕ ਸੀ। ਤੇ ਆਹ ਦੇਖੋ ਕੁਲਵੀਰ ਦੇ ਕੰਮ, ਇਹ ਸਾਰੇ ਖੱਟੇ ਅੰਗੂਰ ਚੱਕ ਲਿਆ, ਗ੍ਰੇਪਸ ਚੱਕ ਲਿਆ ਆ। ਹੈ ਇਹਨੂੰ ਮੈਂ ਕਹਿਣਾ ਵੀ ਬੇਟਾ ਤੂੰ ਉਹ ਲੈ ਲਾ, ਕੀ ਐਪਲ ਲੈ ਲਾ ਵੀ, ਕਿਉਂਕਿ ਐਪਲ ਦਾ ਫਰੂਟ 'ਚ ਵੀ ਜਾਣਾ ਹੀ ਹੁੰਦਾ ਵਾ। ਅਮਰੂਦ ਕੱਲ੍ਹ ਲਿਆਇਆ ਸੀ ਇਹ, ਤੇ ਇਹਨੇ ਜਿੱਦ ਕਰਕੇ ਨਾ ਐਪਲ ਕਹਿੰਦਾ ਮੈਂ ਤਾਂ ਲੈਣੀ ਨਹੀਂ ਲੈਣੀ ਨਹੀਂ, ਗ੍ਰੇਪਸ ਲੈ ਲਏ। ਤੇ ਹੁਣ ਇਹ ਸਾਰੇ ਖੱਟੇ ਆ ਤੇ ਇਹਨਾਂ ਨੂੰ ਖਾਊਗਾ ਕੌਣ? ਵੇਸਟ ਗਿਆ ਨਾ ਸੌ ਰੁਪਇਆ।
ਪੋਪੜਾ ਵੀ ਇਹਨੇ ਬਹੁਤ ਕੀਤਾ ਮੇਰਾ, ਉਹ ਵੀ ਦੱਸ।
ਉਹੀ ਤਾਂ ਗੱਲ, ਪੋਪਟ ਵੀ ਬਹੁਤ ਕੀਤਾ। ਫਿਰ ਦੁਕਾਨ 'ਚ ਸੈਂਟਰ ਫਰੈਸ਼ ਲੈ ਲਈ ਜਿਹੜੀ ਸਾ
ਇੱਕ ਚੀਜ਼ ਲੈਣ ਜਾਂਦਾ ਤੇ ਉੱਥੋਂ ਕਿੰਨੀਆਂ ਲੈ ਕੇ ਆਉਂਦਾ
ਉਹੀ ਤਾਂ ਗੱਲ ਹੈ, ਸੈਂਟਰ ਫਰੈਸ਼ ਲੈ ਲਈ, ਸੈਂਟਰ ਫਰੈਸ਼ ਚਿੰਗਮ ਹੁਣ ਸਾਰੀ ਸਾਡੇ ਕੱਪੜਿਆਂ ਨੂੰ ਲਾਊਗਾ। ਇਹ ਜਿਹੜੀ ਖਾਈ ਜਾਂਦੇ ਨਾ ਤੁਸੀਂ ਵੀ ਚਿੰਗਮ, ਮੇਰੀ ਗੱਲ ਸੁਣ ਲਓ, ਇਹਨੂੰ ਬਾਹਰ ਸਿੱਟਣਾ ਵਾ। ਜੇ ਘ- ਘਰੇ ਸਿੱਟਣਾ ਆਪਦਾ ਹਿਸਾਬ ਲਾਇਓ, ਬਾਹਰ ਨਾਲੀ 'ਚ ਸੱਟ ਕੇ ਆਉਣਾ ਵਾ।
ਹੈ। ਬਲਬਲੇ ਫਲਾਉਣੇ ਮੇਰੇ ਨਾਲ।
ਉਹ ਕਿਉਂ ਬਾਹਰ ਹੁਣ ਬਾਅਦ ਚ ਉੱਥੇ ਹੀ ਸੱਟਦੀ ਨੇ, ਸਾਰੇ ਕੱਪੜਿਆਂ ਨੂੰ ਲੱਗ ਜਾਂਦੀ, ਲੈਂਦੀ ਨਹੀਂ ਕੱਪੜਿਆਂ ਨਾਲੋਂ।
ਇਹ ਬਲੌਗ ਐਂਡ ਕਦੋਂ ਕਰਨਾ?
ਵਲੌਗ the and ਕਰ ਦੋ ਬਸ, ਮੈਂ ਹੁਣ ਰੋਟੀ ਬਣਾਉਣ ਲੱਗੀ। ਓਕੇ, ਬਾਏ ਬਾਏ ਗਾਇਸ। ਆਓ ਆ ਗਿਆ ਮੇਰਾ ਵੀਰੂ ਬਾਈ। ਵੀਰੂ ਬਾਈ
ਇਹ ਬਲੌਗ ਦਾ
ਮੈਂ ਵੀ ਜਿੰਦਾ ਲਾਤੀ ਤੰਦ ਨੂੰ।
ਨਹੀਂ ਪਤਾ, ਕੰਧ ਨੂੰ ਨਹੀਂ, ਬਾਹਰ ਨਾਲੀ 'ਚ ਸੱਟ ਕੇ ਆਈਦੀ ਆ।
ਮੈਂ ਤੰਦ ਨੂੰ ਲਾਤੀ ਹੈ ਹੱਥ ਚ ਪਾਤੇ।
ਨਾ ਪਤੇ ਗਲਤ ਕੰਮ ਨਹੀਂ ਕਰਿਆ, ਕੰਧ ਨਾਲ ਲਾ ਕੇ ਨਾ ਨਾਲੀ 'ਚ ਸੱਟ ਕੇ ਆ।
ਨਾ ਪਤਾ ਨਾ, ਗਲਤ ਕੰਮ ਨਹੀਂ ਕਰ। ਮੈਂ ਗਾਂ ਤੋਂ ਲੈ ਕੇ ਨਹੀਂ ਦੇਣੀ ਤੈਨੂੰ, ਨਹੀਂ ਰੱਖ।
ਅੱਗੇ ਇਹ ਮੇਰਾ ਲਿਆਉਣੀ ਤਾਂ ਹੀ ਬੰਦ ਕੀਤੀ ਸੀ ਇਹ।
ਇਹ ਬਲੌਗ ਦਾ ਜਮਾਂ ਐਂਡ ਆ ਹੁਣ।
ਹਾਂ, ਖਾ ਲਓ।
ਉਹਨੇ ਖਾਈ ਸਾਰਾ ਅੰਗੂਰ ਦਾ ਪਾ।
ਕੀ ਕਹਿਣਾ ਚਾਹੁੰਦੀ ਤੂੰ ਬਲੌਗ ਵਾਲਿਆਂ ਨੂੰ, ਫਰੈਂਡਾਂ ਨੂੰ ਆਪਣੇ ਨੂੰ ਕੀ ਕਹਿਣਾ ਚਾਹੁੰਦੀ ਆ, ਦੋਸਤਾਂ ਨੂੰ?
ਮੈਂ ਵਾਸ਼ ਕਰਕੇ ਦਿੰਦੀ ਬੇਟਾ। ਹੈ ਕਿਹਨੂੰ ਕੀ ਕਹਿਣਾ ਚਾਹੁੰਦੀ ਆ? ਕੁਛ ਨਹੀਂ ਕਹਿਣਾ ਚਾਹੁੰਦੀ ਵੀ ਇਹ ਗ੍ਰੇਪਸ ਹਜੇ ਨਾ ਲੈ ਕੇ ਆਇਓ, ਇਹ ਖੱਟੇ ਹੁੰਦੇ ਆ।
ਹਾਂ, ਤੇ ਵੀਡੀਓ ਨੂੰ ਕੀ ਕਰ ਦੋ?
ਵੀਡੀਓ ਨੂੰ ਵਾਚ ਕਰ ਲਿਓ ਫੁੱਲ, ਚੈਨਲ ਨੂੰ ਆਪਣੇ ਨੂੰ ਫੋਲੋ ਕਰ ਲਿਓ, YouTube ਤੇ ਦੇਖਦੇ ਹੋ ਤੇ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੇ ਚੰਗੀ ਲੱਗਦੀ ਹੁੰਦੀ ਵੀਡੀਓ। Okay, bye bye.